ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਨਕਲੀ ਬੀਜਾਂ ਦੀ ਰੋਕਥਾਮ ਦੇ ਲਈ ਪੰਜਾਬ ਬੀਜ ਸੋਧ ਬਿੱਲ ਦੋ ਹਜ਼ਾਰ ਪੱਚੀ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ। ਇਸ ਦੇ ਤਹਿਤ ਸਾਰੇ ਦੁਕਾਨਦਾਰਾਂ ਨੂੰ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਬੀਜਾਂ ਦੀ ਲਿਸਟ ਜਾਰੀ ਕੀਤੀ ਜਾਏਗੀ। ਜੇਕਰ ਕੋਈ ਵੀ ਨਕਲੀ ਬੀਜ ਵੇਚਦਾ ਫੜਿਆ ਗਿਆ ਤਾਂ ਸਖਤ ਸਜ਼ਾ ਮਿਲੇਗੀ।
ਜਿਹੜਾ ਬੀਜ ਸੋਧ ਬਿੱਲ ਲੈ ਕੇ ਆਏ ਨੇ ਮੰਤਰੀ ਸਾਹਿਬ, ਮੈਂ ਸਮਝਦਾ ਇੱਕ ਬੜਾ ਵੱਡਾ ਕਦਮ ਹੈ ਇਹ, ਕਿਉਂਕਿ ਆਮ ਤੌਰ ਤੇ ਅਸੀਂ ਕਿਉਂਕਿ ਜਦੋਂ ਇੱਕ ਵਾਰੀ ਬੀਜ ਬੀਜਤਾ, ਉਹਦਾ ਪਤਾ ਤਾਂ ਛੇ ਮਹੀਨਿਆਂ ਬਾਅਦ ਲੱਗਦਾ ਕਿ ਉਹ ਨਕਲੀ ਨਿਕਲਿਆ ਜਾਂ ਅਸਲੀ ਨਿਕਲਿਆ। ਤਾਂ ਜਿਹੜਾ ਕੱਲੇ ਬੀਜਾਂ ਦੀ ਮਿਲਾਵਟ ਨਹੀਂ ਜੀ, ਮਤਲਬ ਇੱਥੋਂ ਤੱਕ ਕਿ ਦੁੱਧ ਹੋ ਗਿਆ, ਹਲਦੀ ਹੋ ਗਈ, ਮਿਰਚਾਂ ਹੋ ਗਈਆਂ, ਇੱਥੋਂ ਤੱਕ ਕਿ ਯੂਪੀ ਦੇ ਵਿੱਚ ਇੱਕ ਫੈਕਟਰੀ ਫੜੀ ਗਈ ਸੀ ਜਿੱਥੇ ਨਕਲੀ ਖੂਨ ਬਣਦਾ ਸੀਗਾ ਜੀ। ਇਸ ਲੈਵਲ ਤੱਕ ਅਸੀਂ ਪੈਸਾ ਕਮਾਉਣ ਵਾਸਤੇ ਜਾਂ ਲਾਲਚ ਦੇ ਵਿੱਚ ਡੁੱਬ ਗਏ ਕਿ ਉਹ ਜਾਨਵਰਾਂ ਦਾ, ਮਰੇ ਹੋਏ ਜਾਨਵਰਾਂ ਦਾ ਖੂਨ ਲੈ ਕੇ ਇੱਕ ਯੂਨੀਵਰਸਿਟੀ ਤੋਂ ਉਹਨਾਂ ਨੇ O positive, A A negative ਜਾਂ ਜਿੰਨੇ ਵੀ ਬਲੱਡ ਦੇ ਗਰੁੱਪ ਨੇ ਉਹਨਾਂ ਦੇ ਥੈਲੀਆਂ ਲੈ ਲਈਆਂ ਸੀ ਤੇ ਉਹਦੇ ਚ ਭਰ ਭਰ ਕੇ ਉਹ ਜਿਹੜੇ ਸਪਲਾਈ ਕਰੀ ਜਾਂਦੇ ਸੀ, ਤੇ ਜਦੋਂ ਖੂਨ ਚੜ੍ਹਦਾ ਸੀ ਤਾਂ ਉਹ ਮਰੀਜ਼ ਦੀ ਆਬਵੀਅਸਲੀ ਮੌਤ ਹੋ ਜਾਂਦੀ ਸੀ। ਉਹਨੂੰ ਲੋਕ ਕਿਸਮਤ ਚ ਮੰਨ ਲੈਂਦੇ ਸੀ, ਉਹਦਾ ਰੀਜ਼ਨ ਹੀ ਨਹੀਂ ਪਤਾ ਲੱਗਿਆ। ਤਾਂ ਜਦੋਂ ਛਾਪਾ ਪਿਆ ਉਦੋਂ ਬਾਅਦ ਪਤਾ ਲੱਗਿਆ ਕਿ ਨਕਲੀ ਖੂਨ ਸੀ ਜੀ। ਇਸ ਲੈਵਲ ਤੇ ਅਸੀਂ ਮਿਲਾਵਟਾਂ ਦੇ ਵਿੱਚ ਪਤਾ ਨਹੀਂ ਕਿਹੜੇ ਲਾਲਚਾਂ 'ਚ ਪੈ ਗਏ। ਸੋ ਬੀਜਾਂ ਦੇ ਵਿੱਚ ਬਹੁਤ ਮਿਲਾਵਟਾਂ ਦੀਆਂ ਸ਼ਿਕਾਇਤਾਂ ਮਿਲਦੀਆਂ ਰਹੀਆਂ ਨੇ, ਔਰ ਅਸੀਂ ਕੋਸ਼ਿਸ਼ ਇਹ ਕੀਤੀ ਹੈ ਕਿ ਇਹ 'ਚ ਸਜ਼ਾ ਵੀ ਮਿਲੇ। ਜਿਸ ਤਰ੍ਹਾਂ ਮੈਂਬਰਾਂ ਨੇ ਕਿਹਾ ਕਿ ਦੁਕਾਨਦਾਰ ਜਿਹੜਾ ਉਹ ਉਹਦੇ ਤੇ ਛਾਪਾ ਪੈ ਜਾਂਦਾ, ਜਦ ਕਿ ਮੈਨੂਫੈਕਚਰ ਜਿਹੜਾ ਉਹ ਤਾਂ ਤੋਂ ਭੇਜਦਾ। ਪਰ ਦੁਕਾਨਦਾਰ ਨੂੰ ਜੇ ਆਪਾਂ ਅਸੀਂ ਲਿਸਟ ਦੇ ਦਾਂਗੇ ਤਾਂ ਉਹ ਪ੍ਰੋਡਕਟ ਉਹ ਰੱਖੇ ਹੀ ਨਾ ਉੱਥੇ। ਮੈਂ ਐਗਜ਼ਾਮਪਲ ਦਿੰਨਾ, ਮੋਨੋਕ੍ਰੋਟੋਫਾਸ ਬਹੁਤ ਜ਼ਿਆਦਾ ਜ਼ਹਿਰ ਵਾਲੀ ਸਪਰੇਅ ਹੈ, ਜਿਹਨੂੰ ਪੂਰੀ ਦੁਨੀਆ ਨੇ ਕਈ ਸਾਲ ਪਹਿਲਾਂ ਬੰਦ ਕਰਤਾ ਜੀ, ਬੈਨ ਕਰਤਾ। ਸਾਡੇ ਇੱਥੇ ਅਜੇ ਵੀ ਮਿਲਦੀ ਸੀ ਉਹ। ਅਸੀਂ ਪਤਾ ਕੀਤਾ, ਤੁਸੀਂ ਜਦੋਂ ਬੈਨ ਹੀ ਹੋ ਗਈ ਇਹ ਪੂਰੀ ਦੁਨੀਆ 'ਚ ਤੇ ਤੁਸੀਂ ਇੱਥੇ ਕਿਵੇਂ ਵੇਚੀ ਜਾਂਦੇ ਹੋ? ਕਹਿੰਦੇ ਪਹਿਲਾਂ ਵਾਲਾ ਸਟਾਕ ਪਿਆ ਜੀ। ਮਤਲਬ ਮੋਨੋਕ੍ਰੋਟੋਫਾਸ ਮਤਲਬ ਟੋਟਲੀ ਬੈਨ, ਅਮਰੀਕਾ ਨੇ, ਕੈਨੇਡਾ ਨੇ, ਸਾਰੇ ਮੁਲਕਾਂ ਨੇ ਬੰਦ ਕਰ ਰੱਖੀ ਹੈ ਕਈ ਸਾਲਾਂ ਤੋਂ। ਸਾਡੇ ਤੇ ਫਿਰ ਵੇਚੀ ਜਾਂਦੇ ਜੀ, ਕਹਿੰਦੇ ਪੁਰਾਣਾ ਮਾਲ ਪਿਆ ਜੀ। ਸੋ ਅਸੀਂ ਨੇ ਉਹ ਬੈਨ ਵੀ ਕੀਤੀਆਂ ਕਈ ਪੈਸਟੀਸਾਈਡ, ਲਿਸਟ ਵੀ ਦੇਵਾਂਗੇ ਅਸੀਂ। ਉਹੀ ਜਿਹੜੇ ਸਰਟੀਫਾਈਡ ਬੀਜ ਨੇ ਉਹੀ ਬੀਜ ਜਿਹੜੇ ਕਿਸਾਨ ਖਰੀਦਣ, ਤਾਂ ਕਿ ਕਿਉਂਕਿ ਕਈ ਵਾਰੀ ਰਿਕਮੈਂਡੇਸ਼ਨ ਤੇ ਚੱਲ ਪੈਂਦਾ ਕੰਮ ਜੀ। ਹੁਣ ਕੋਈ ਦੱਸਦੇ ਨਹੀਂ ਸੀ ਪਹਿਲਾਂ ਕਿ ਜੀ ਕਿਹੜੀ ਸਪਰੇਅ ਕਰਨੀ ਹੈ, ਇੱਕ ਦੂਜੇ ਨਾਲ ਪੁੱਛ ਕੇ ਕਰਦੇ ਆ ਕਿ ਭੋਲੇ ਯਾਰ ਸਾਡੇ ਵੀ ਪੀਲੇ ਜਿਹੇ ਖੰਭਾਂ ਵਾਲੀ ਸੁੰਡੀ ਲੱਗ ਗਈ, ਕਹਿੰਦਾ ਸਾਡੇ ਵੀ ਲੱਗ ਗਈ, ਤੂੰ ਕੱਲ ਸਪਰੇਅ ਕਰੀ ਜਾਂਦਾ ਸੀ, ਕਿਹੜੀ ਸੀ? ਪਤਾ ਨਹੀਂ ਕਿਹੜੀ ਹੈ, ਲਾਲ ਜਿਹੇ ਢੱਕਣ ਵਾਲੀ ਹੈ। ਚੱਕ ਦੋ ਸਾਰਾ ਪਿੰਡ ਲਾਲ ਜਿਹੇ ਢੱਕਣ ਵਾਲੀ। ਕੋਈ ਨਹੀਂ ਪੁੱਛਦਾ ਜੀ ਕੌਣ ਕਿਹੜੀ ਆ, ਉਹ ਹੈਗੀ ਵੀ ਉਹ ਪੀਲੇ ਜਿਹੇ ਖੰਭਾਂ ਵਾਲੀ ਵਾਸਤੇ ਜਾਂ ਸਹੀ ਨਹੀਂ ਹੈਗੀ। ਦੁਕਾਨਦਾਰ ਨੂੰ ਜਿਹੜਾ ਜਿਹੜੀ ਵੇਚ ਕੇ ਜ਼ਿਆਦਾ ਫਾਇਦਾ ਹੁੰਦਾ ਉਹ ਵੇਚੀ ਜਾਂਦਾ ਜੀ।